ਨਾ ਸਾਡੇ।
ਆਹੋ।
ਲਓ ਜੀ, ਫਾਈਨਲੀ ਅੱਜ ਪਹਿਲੀ ਵਾਰੀ ਡੈਡੀ ਆਪਦੇ ਚੱਲੇ ਸਹੁਰੇ ਤੇ ਮੰਮੀ ਚੱਲੇ ਪੇਕੇ, ਉਹ ਵੀ ਕਾਹਦੇ ਤੇ? Harley ਤੇ ਚੱਲੇ ਆ। ਸੋ ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਵਧੀਆ।
ਮੰਮੀ ਕਹਿੰਦੀ ਜੋ ਮਰਜ਼ੀ ਹੋ ਜਾਏ, ਮੈਂ ਪਹਿਲਾਂ ਆਪਦੇ ਪੇਕੇ ਜਾ ਕੇ ਆਉਣਾ, ਕਿ Harley ਤੇ ਹੀ ਜਾਣਾ ਤੇ ਡੁੰਗ ਡੁੰਗ ਕਰਦੇ ਜਾਣਾ। ਮੰਮੀ ਨੂੰ ਸੈੱਟ ਨਾ ਦਿਓ ਤੁਸੀਂ।
ਪੂਰਾ ਨਹੀਂ ਨਹੀਂ ਢੱਕਣ ਦਿੰਦੇ ਆਪਾਂ।
ਤੇ ਲਓ ਜੀ, ਮੈਚਿੰਗ ਕਰ ਲਈ ਆ ਪੂਰੀ ਪੱਗ ਨਾਲ ਪੂਰੀ।
ਆਂਟੀ, ਇੱਧਰ ਵੇਖੋ।
ਇਹ ਐਦਾਂ ਐਦਾਂ ਵੇਖ ਕੇ ਮੇਰਾ ਦਿਲ ਕਰਦਾ ਹੁੰਦਾ ਕਿ ਮੈਂ ਵੀ ਵਿਆਹ ਕਰਾਂ, ਫਿਰ ਮੈਂ ਵੀ ਮੈਚਿੰਗ। ਮੈਂ ਕਿ ਮੈਂ ਕਹਿੰਦਾ ਕਿ ਦੁਨੀਆ ਦੇ ਸਾਰੇ ਨਾਲ ਕਿਊਟ ਕਪਲ ਹੋਣੇ ਆ ਜਿਹੜੇ ਆਪਦਾ ਹੱਸ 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 ਖੇਡ ਕੇ ਰਹਿੰਦੇ ਹਨਾ।
ਕੋਈ ਨੀ, ਤੂੰ ਵੀ ਕਰਦੀ ਮੈਂ।
ਹੂੰ।
ਲੜਾਈ ਚੜਾ ਲੜਾਈ ਤੇ ਚਲੋ
ਉਹ ਤਾਂ ਥੋੜੀ ਬਾਲੀ ਚੱਲਦੀ ਰਹਿੰਦੀ, ਜ਼ਿਆਦੇ ਨਾ ਹੋਵੇ, ਥੋੜੀ ਬਾਲੀ ਤਾਂ
ਉਹਦਾ ਮਾੜੀ ਮੋਟੀ ਚੱਲ ਮਾੜੀ ਮੋਟੀ ਚੱਲਦੇ ਨੇ।
ਹਾਂ ਥੋੜੀ ਬਹੁਤੀ, ਉਹ ਕਹਿੰਦੇ ਹੁੰਦੇ ਲੜਨਾ ਪਿਆਰ ਵੱਧਦਾ ਰਹਿੰਦਾ।
ਚੱਲ ਪਿਆਰ ਵੱਧਦਾ।
ਸੋ ਹੁਣ ਕਰੋ ਸਟਾਰਟ ਫਿਰ ਡੈਡੀ।
ਕਰੀਏ।
ਲਓ ਜੀ, ਫਾਈਨਲੀ Harley ਨੂੰ ਕਰਨ ਲੱਗੇ ਸਟਾਰਟ ਤੇ ਚਾਬੀ ਲੱਗੀ ਉਧਰ ਡੈਡ। ਹਾਂਜੀ, ਥੱਲੋਂ ਲਾਓ ਚਾਬੀ, ਵੇਖੋ ਕਿਤੇ।
ਕਿੱਕ ਤਾਂ ਨਹੀਂ ਮਾਰਨ ਦੀ ਲੋੜ।
ਇੱਕ ਮਿੰਟ, ਗੱਲ ਦੱਸ ਦਈਏ, ਇਹ ਡੈਡੀ ਜਾਣਗੇ, ਡੈਡੀ ਤੇ ਮੰਮੀ ਦੇ Harley ਤੇ, ਤੇ ਆਪਾਂ ਚੱਲਾਂਗੇ ਗੱਡੀ ਤੇ। ਚਲੋ। ਓਕੇ ਬਾਏ।
ਚਲੋ।
ਡੈਡੀ ਡਰੀ ਜਾਂਦਾ ਥੋੜਾ ਥੋੜਾ। ਬਾਏ।
ਚਲੋ, ਆਪਾਂ ਵੀ ਚੱਲਦੇ ਆ।
ਚੱਲ ਆਓ ਵੀ, ਡੈਡੀ ਹੋਣੀ ਚਲੇ। ਸੋ ਲਓ ਵੀ ਸੱਜਣੋ, ਡੈਡੀ ਹੋਣੀ ਚਲੇ ਗਏ, ਆਪਾਂ ਵੀ ਪਿੱਛੇ ਗੱਡੀ ਫੈਂਟ ਤੀ ਉਧਰ ਨੂੰ ਕਰਕੇ। ਡੈਡੀ ਹੋਣੀ ਕਿਤੇ ਲੱਭਦੇ ਹੀ ਨਹੀਂ ਪਏ। ਅਸੀਂ ਤੇ ਕਿਹਾ ਕਿ ਇੱਥੇ ਕਿਤੇ ਜਾਂਦੇ ਹੋਣੇ, ਅਸੀਂ ਬਾਹਰ ਲਾਉਣ ਲੱਗ ਪਏ ਤੇ ਵੇਖਿਆ ਤੇ ਉਹਦੇ Harley ਤੇ ਫੁਰਰ। Harley ਦੀ ਸੱਜਣੋ ਤੁਹਾਨੂੰ ਦੱਸ ਦਈਏ ਟੌਪ ਸਪੀਡ ਹੈਗੀ ਆ ਦੋ ਸੌ ਵੀਹ। ਇੰਨਾ ਕੁ ਭੱਜਦਾ ਨਾ, ਇੰਨਾ ਕੁ ਜਿੰਨਾ ਕਹਿ ਲਓ ਓਨਾ ਘੱਟ ਆ, ਜਿੰਨਾ ਆਪਾਂ ਨੂੰ ਭਜਾਉਣਾ ਨਹੀਂ ਚਾਹੀਦਾ ਉਦੋਂ ਵੱਧ ਹੀ ਭੱਜਦਾ।
ਵਾਹ।
ਵਾਹ ਜੀ ਵਾਹ, ਡੱਗਣਾ ਵੇ ਮੰਮੀ ਐ ਪੂਰੇ ਯਾਰ। ਇਹ ਇਹ ਨਿਆਰਾ ਸਭ ਤੋਂ ਸਵਰਗੀ ਇਹ ਆ ਐ ਯਾਰ, ਕਿੱਡਾ ਘੈਂਟ ਲੱਗ ਰਹੇ ਆ ਨਾ ਡੈਡੀ।
ਹਾਂ। ਹਾਂ, ਕਿੰਨੇ ਖੁਸ਼ ਆ ਨਾ।
ਕਿਆ ਹੀ ਬਾਤ ਆ, ਸਿਰਾ ਹੀ ਹੋਇਆ ਵਾ ਹਨਾ ਦੋਵੇਂ ਜਾਣੇ ਆ ਉੱਤੋਂ ਮੈਚਿੰਗਾਂ ਕੀਤੀਆਂ ਯਾਰ, ਕਿਆ ਹੀ ਬਾਤਾਂ ਹੋ ਰਿਹਾ ਕੰਮ। ਸ਼ੁਕਰ ਦਾਤਿਆ, ਸ਼ੁਕਰ ਸ਼ੁਕਰ ਸ਼ੁਕਰ। ਬੁਲਟ Harley ਆਉਂਦਾ ਵੇ ਕਿੱਡਾ ਸੋਹਣਾ ਹੁੰਦਾ। ਉਹ ਬੰਬੂ ਘਾਟ ਇਹਨੂੰ ਕਹਿੰਦੇ ਆ ਨਾ।
ਆ ਇੱਕ ਨੇ ਕਮੈਂਟ ਕੀਤਾ ਸੀਗਾ, ਕਹਿੰਦੇ ਉਹੀ ਬੰਬੂ ਘਾਟ ਮੂਵੀ ਵਾਲਾ।
ਕੀ ਕਹਿੰਦਾ? ਹਾਂ, ਬਸ ਉਹੀ ਆ। ਡੈਡੀ ਹੌਲੀ ਹੌਲੀ ਪਿੱਛੋਂ ਬਾਹ ਫੈਂਟੀ ਆਏ, ਇੱਥੇ ਆ ਕੇ ਰਸਤੇ ਜਾ ਕੇ ਸਾਨੂੰ ਡੀਕਣ ਲੱਗ। ਪਾ ਦੋ ਟੈਂਕੀ ਫੁੱਲ ਕਰਾ ਦੋ। ਕਿੱਦਾਂ ਲੱਗਾ ਵੀਰੇ? ਘੈਂਟ ਆ?
ਬਹੁਤ ਵੀਰੇ ਘੈਂਟ।
ਘੈਂਟ ਲੈ।
Thank you ਵੀਰੇ, thank you.
ਬਹੁਤ ਵਧੀਆ ਜੀ, ਤਾਂ ਹੀ ਵੇਖਣ ਆਏ ਅਸੀਂ ਕਿਹਾ ਵੀਰ ਲੈ ਆਇਆ Harley, ਤੇ ਨੇੜੇ ਤਾਂ ਹੈ ਹੀ ਨਹੀਂ ਆਪਣੇ ਕੋਲ।
ਕਰ ਹਾਂਜੀ ਵੀਰੇ, ਕਰੋ ਸਟਾਰਟ ਡੈਡੀ ਕਰਾਂ ਦੀ। ਸੋ ਲਓ ਜੀ, ਫਾਈਨਲੀ ਨਾਨੂ ਜੀ ਕੇ ਘਰ ਦੇ ਬਾਹਰ ਪਹੁੰਚ ਚੁੱਕੇ ਤੇ ਇੱਧਰ ਚੈੱਕ ਕਰੋ ਗੇਟ ਨਵਾਂ ਬਾਠ। ਵਾਹ ਜੀ ਵਾਹ, ਬਾਠਾਂ ਵਾਲੇ ਬਾਠ, ਬਲਵੀਰ ਸਿੰਘ ਬਾਠ, ਆ ਜਾਓ, ਨਿਕਲੋ ਬਾਹਰ।
ਬਲਵੀਰ ਸਿੰਘ ਬਾਠ।
ਲਓ ਜੀ, ਇਹ ਆਪਣੇ ਨਾਨੂ ਜੀ ਦਾ ਘਰ ਆ, ਇਹ ਤੁਸੀਂ ਸਾਰਿਆਂ ਨੇ ਵੇਖਿਆ ਹੀ ਆ। ਆਓ ਜੀ ਆਓ। ਮੰਮੀ ਹੋਣੀ ਹਾਲੇ ਰਸਤੇ ਜਾ ਰਹੇ ਆ, ਆਪਾਂ ਪਹਿਲਾਂ ਪਹੁੰਚ ਗਏ। ਸਤਿ ਸ੍ਰੀ ਅਕਾਲ ਭੈਣ ਜੀ,
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਵਧਾਈ ਹੋਵੇ ਤੈਨੂੰ ਮੋਟਰਸਾਈਕਲ ਦੀ।
ਤੁਹਾਨੂੰ ਵੀ ਬਹੁਤ ਬਹੁਤ। ਨਾਨੂ ਜੀ ਕਿੱਥੇ ਆ?
ਤੇ ਮੰਮਾ ਨਹੀਂ ਆਈ?
ਅਸੀਂ ਆਏ ਵਧਾਈ ਲੈ ਕੇ।
ਹਾਂ, ਹੈ ਕਾਤੇ ਨਹੀਂ ਆਈ?
ਉਹ ਆ ਰਹੇ ਆ, ਉਹ ਤੇ ਡੈਡੀ ਜੀ Harley ਤੇ ਆ ਰਹੇ ਆ। ਤੇ ਉਹ ਕਿੱਥੇ ਨਾਨੂ ਜੀ?
ਆਉਂਦੇ ਆਓ।
ਚਲਾ ਲੈਣ ਦੋਨਾਂ ਨੂੰ। ਲਓ ਜੀ, ਮਿਲੋ ਮੇਰੀ ਨਾਨੀ ਜੀ ਨੂੰ, ਮੀਟ ਟੂ ਮਿਸ ਬਲਜੀਤ ਕੌਰ। ਨਾਨੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂ, ਠੀਕ ਠਾਕ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਹੋ? ਵਧੀਆ। ਉਹ ਆਏ ਨੀ, ਕਿੱਥੇ ਰਹਿ ਗਏ ਹੋ? ਮੀਟੂ ਭਾਈ ਨਾਨੂ ਜੀ, ਸਰਦਾਰ ਬਲਬੀਰ ਸਿੰਘ ਜੀ। ਆਈ
ਗੇਟ ਸੱਚ ਨਵਾਂ ਲਵਾਇਆ?
ਹਾਂ,
ਨਾਨੂ ਹੀ ਵਧਾਈਆਂ ਹੁਣ ਗੇਟ ਦੀਆਂ ਬਹੁਤ ਬਹੁਤ, ਬੜਾ ਸੋਹਣਾ ਲੱਗ ਰਿਹਾ।
ਪਤਾ ਲੱਗਦਾ।
ਉਸ ਮੈਂ ਆਖਿਆ ਦੋਤਾ ਮੈਨੂੰ ਹਮੇਸ਼ਾ ਹੀ ਕਹਿੰਦਾ ਰਹਿੰਦਾ ਗੇਟ ਬਾਰੇ। ਮੈਂ ਦੋਤੇ ਨੇ ਦੋਤੇ ਨੇ ਗੱਡੀ ਲਿਆਂਦੀ ਨਵੀਂ, ਹੁਣ ਮੈਂ ਗੇਟ ਦਾ ਨਵਾਂ ਲਵਾਂ।
ਅੱਛਾ, ਅੱਗੇ ਪਤਾ ਇਹ ਪਤਾ ਗੱਲ ਦੱਸਦੇ ਕੀ ਹੁੰਦਾ ਸੀ, ਆ ਗੇਟ ਨਹੀਂ ਲੱਗਦਾ ਸੀ।
ਹਾਂ,
ਆਏ ਹੁਣ ਗੱਡੀਆਂ ਦੋਵੇਂ ਲੱਗ ਜਾ ਕਰਨਗੀਆਂ ਆਪਣੀ।
ਹੂੰ।
ਕੀ ਆ?
ਹੂੰ, ਆਉਂਦੀ ਆਉਂਦੀ।
ਆਵੇ ਆ ਗਏ ਫਿਰ, ਡੰਗ ਡੰਗ ਕਰਦੇ ਆ ਰਹੇ ਹੈ।
ਖਾਸੀ ਆਵਾਜ਼ ਆ ਗਈ ਹੈ ਨਾ, ਆਵਾਜ਼ ਵਾਵਾ ਆਈ।
ਹੈ ਆ ਚਲੋ ਆਓ ਜੀ, ਤੇ ਕਰ ਦੋ ਬੰਦ। ਮਿਲੋ ਜੀ, ਮਿਲੋ ਆਪਦੇ ਮੰਮੀ ਡੈਡੀ ਨੂੰ ਮਿਲੋ ਜੱਫੀਆਂ ਪਾ ਕੇ।
ਠੀਕ ਆ,
ਵੈਰੀ ਗੁੱਡ।
ਬਸ ਵਧੀਆ, ਵਧਾਈ ਹੋਵੇ ਨਾਲੇ ਮੋਟਰਸਾਈਕਲ ਦੀ।
ਡੈਡੀ ਜੀ ਮਿਲੋ, ਆਪਦੇ ਪਾਪਾ ਨੂੰ ਮਿਲੋ।
ਬਹੁਤ ਬਹੁਤ ਵਧਾਈਆਂ ਹੋਣ ਬਈ, ਜਦ ਵੀ ਆਦੇ ਵਧਾਈ ਹੋਵੇ ਕਦੀ ਵੀ।
ਨਾਨੂ ਜੀ ਇਹਨੂੰ ਪਤਾ ਕੀ ਕਹਿੰਦੇ ਪਏ, ਕੀ ਆ ਨਾਨੂ ਜੀ?
ਗਦੀ।
ਗਦੀ। ਕਹਿੰਦੇ ਗਦੀ ਜੀ ਹਰ ਗੱਲ ਨਹੀਂ ਬਾਈ। ਨਾਨੂ ਜੀ ਆਵੇ, ਇਹ ਉਹ ਆ ਦੋ ਇੰਜਨ ਆ ਇਹਦੇ, ਆ ਦੋ ਸਲਾਂਸਰ ਹੁੰਦੇ ਇਹਦੇ।
ਹੂੰ, ਮਗਰਲੇ ਬੰਦੇ ਨੂੰ ਔਖਾ ਹੈਗਾ ਫਿਰ। ਅੱਛਾ,
ਆ ਮਿਊਜ਼ਿਕ ਸਿਸਟਮ ਲੱਗਾ ਹੋਇਆ। ਆ Harley ਨਹੀਂ, Harley ਆ। ਕਿਵੇਂ ਲੱਗਾ? First class. Thank you. First class ਨਾਨੂ ਜੀ ਕਹਿੰਦੇ। ਟਾਇਰ ਵਾਹਵਾ ਚੌੜਾ ਇਹਦਾ ਹਨਾ ਹੀਰੇ।
ਜਾਣਾ ਨੀ।
ਤੁਹਾਨੂੰ ਕਿਵੇਂ ਲੱਗਾ? ਵਧੀਆ ਲੱਗਾ?
ਠੀਕ ਆ, ਠੀਕ ਆ, ਠੀਕ ਆ, ਵਧੀਆ ਸੋਹਣਾ ਜਿਹੜਾ ਲਿਆਇਆ, ਇਹਦੀ ਖੁਸ਼ੀ ਬਹੁਤ ਸੋਹਣਾ।
ਗੇਟ ਵਧੀਆ ਕੁੜੀਏ, ਗੇਟ ਨਹੀਂ ਵੇਖਿਆ।
ਨਾ ਸਾਡੇ
ਆਹੋ।
ਗੇਟ ਤਾਂ ਭੁੱਲ ਹੀ ਗਈ, ਗੇਟ ਭੁੱਲ ਗਏ।
ਨਾ ਗੇਟ ਨਵਾਂ ਲਵਾਇਆ ਮਾਮਾ।
ਹਾਂ, ਅੱਗੇ ਤੂੰ ਕਹਿ ਕੇ ਗਿਆ ਸੀ ਨਾ ਵੀ
ਹਾਂ
ਹਾਂ, ਮੈਂ ਮੈਂ ਅੱਗੇ ਦੱਸਦਾ ਪਿਆ, ਮੇਰੇ ਕਹਿਣ ਤੇ ਨਾ ਅੱਗੇ ਗੇਟ ਦੂਸਰਾ ਜਿਹੜਾ ਐਂ ਕਰਕੇ ਖੁੱਲ ਦਿੰਦਾ, ਹੁਣ
ਨਾਨੂ ਜੀ ਦੂਜੀ।
ਹੂੰ ਹਾਂ
ਪਾਸੇ ਵਾਲਾ ਲਾਤਾ ਹੀ। ਹੁਣ ਗੱਡੀ ਸਾਡੀ ਸਿੱਧੀ ਐਂ ਲੱਗਿਆ ਕਰੂ ਹਨਾ ਨਾਨੇ, ਹੁਣ ਤੇ ਗੱਡੀ ਲਾਉਣੀ ਵੀ ਸੌਖੀ ਹੈ।
ਹਾਂ ਹਾਂ, ਇੱਧਰ ਨਹੀਂ ਮੁੜ ਜਿਆ ਕਰਨਗੇ।
ਇਹ ਨਾਨੇ ਕਿੰਨੇ ਚ ਪੈ ਗਿਆ? ਕਿੰਨੇ ਚ ਪੈ ਗਿਆ ਸਰ ਦੱਸ ਦਈਏ ਹੈ?
ਇਹ ਪੰਜਾਹ ਚ ਪੈ ਗਿਆ, ਪੰਜਾਹ 'ਚ।
ਪੰਜਾਹ ਪੰਜਾਹ ਹਜ਼ਾਰ ਰੁਪਇਆ ਲੱਗ ਗਿਆ।
ਇਹਨੂੰ ਕਿਹੜੇ ਕੀ ਗੇਟ ਕਹਿੰਦੇ ਇਹਨੂੰ?
ਇਹਨੂੰ ਅਹ, ਆਪਣੇ ਐਲੂਮੀਨੀਅਮ ਗੇਟ।
ਐਲਬੀ ਪ੍ਰੋਫਾਈਲ ਗੇਟ ਕਹਿੰਦੇ ਉਹਨੂੰ।
ਹਾਂ, ਪਰਫੈਕਟ।
ਹਾਂ, ਪੰਜਾਹ ਹਜ਼ਾਰ ਇੰਨਾ ਖਰਚਾ ਹੈ, ਪੰਜਾਹ ਸੱਠ ਹਜ਼ਾਰ। ਇਹ ਹਾਲੇ ਏਰੀਆ ਛੋਟਾ, ਜਿੰਨਾ ਵਧੀ ਜਾਊ।
ਹਾਂ।
ਉਹ ਬੜੇ ਲੋਕਾਂ ਦੀ ਡਿਮਾਂਡ ਹੁੰਦੀ ਹੈ ਨਾ, ਆਪਾਂ ਵੀ ਵੇਖਦੇ ਕਿ ਇਹਦੇ ਨਾਲ ਲਾਉਣੀ ਪੰਜਾਹ ਹਜ਼ਾਰ ਚ। ਓਕੇ ਹੋਈ ਰਿਪੋਰਟ? ਓਕੇ। ਕਿਵੇਂ ਰਿਹਾ ਸਫ਼ਰ ਸੱਚ?
ਬਹੁਤ ਵਧੀਆ, ਬਹੁਤ ਵਧੀਆ।
ਚਲੋ ਵਧੀਆ ਹੋ ਗਿਆ। ਚਲ ਆਓ ਜੀ, ਚੱਲੀ ਅੰਦਰ, ਚਾਬੀ ਕੱਢ ਲਈ।
ਅੰਦਰ ਕਰ ਲਓ, ਅੰਦਰ ਅੰਦਰ ਕਰ ਲਓ।
ਅੰਦਰ ਨਹੀਂ, ਠੀਕ ਹੈ।
ਲਓ ਵੀ ਸੱਜਣੋ, ਡੱਬਾ ਆਪਾਂ ਕੱਢ ਲਿਆ ਜੇ ਗੱਡੀ ਚੋਂ। ਕੀ ਲੈ ਕੇ ਆਂਤਾ ਸੀ ਰੇ?
Milk Cake.
milk cake. ਇਹ ਸਾਰਿਆਂ ਦਾ, ਆਲਮੋਸਟ ਸਾਰਿਆਂ ਦਾ ਫੇਵਰੇਟ ਹੀ ਆ।
ਇਹ ਰੀਅਲ ਆ, ਨਾਟ ਫੇਕ।
ਹਾਂ, this is real not fake milk cake. ਓਏ ਹੋਏ ਹੋਏ, ਉਂਗਲ ਵੱਜੀ ਯਾਰ। ਗੇਟ ਸੋਹਣਾ ਲੱਗਦਾ ਵੈਸੇ ਹਨਾ
ਹਾਂ।
ਯਾਰ। ਕੀ ਅੱਛਾ
ਕੀ ਲਏ ਹੁਣ?
ਜਿਹੜਾ ਕੁਛ ਲਿਆਂਦਾ ਹਜ਼ੂਰ ਸਾਹਿਬ ਤੋਂ।
ਯਾ
ਕੁਛ ਨਹੀਂ ਆਂਦਾ, ਕੀ ਲਿਆਂਦਾ? ਮੈਂ ਕਿਹਾ ਜਿਹੜਾ ਕੁਛ ਹਜ਼ੂਰ ਸਾਹਿਬ।
ਓ ਲਓ ਜੀ, ਸੱਚ ਆਪਾਂ ਅੱਜ ਉਹ ਵੀ ਸਮਾਨ ਲੈ ਕੇ ਆਂਦਾ ਜਿਹੜਾ ਆਪਾਂ ਹਜੂਰ ਸਾਹਿਬ ਤੋਂ ਲੈ ਕੇ ਆਏ ਸੀ ਨਾਨੂ ਜੀ ਵਾਸਤੇ। ਵਾਹ ਜੀ ਵਾਹ। ਸੋ ਆਪਾਂ ਦਿਖਾਉਣੇ ਕੀ ਕੀ ਲੈ ਕੇ ਆਏ। ਵਾਹ ਜੀ ਵਾਹ, ਕਾਜੂ, ਬਦਾਮ, ਪਿਸਤਾ, ਸੌਗੀ, ਜੂਸ। ਚੱਕੋ, ਚੱਕਦੀ ਆ ਨਾਨੂ ਜੀ ਫੱਟੇ।
ਹਾਂ, ਚੱਕ ਦਿਓ।
ਲਓ ਡੈਡੀ ਲਿਆ ਦੋ ਨੇਰੀ। ਇਹ ਸਭ ਤੋਂ ਪਹਿਲਾਂ ਫੱਟੇ ਚੱਕਣਗੇ ਸਾਡੇ ਡੈਡੀ ਜੀ, ਫਿਰ ਫਿਰ ਅਸੀਂ ਫੱਟੇ ਚੱਕਾਂਗੇ।
ਮੰਮੀ ਵਿਚਾਰੀ ਤਾਂ ਹੁਣ ਨਹੀਂ ਚੱਕਦੀ।
ਚਲੋ ਕਰੋ ਸ਼ੁਰੂ।
ਚੱਕੋ ਵੀ ਜੂਸ ਵੀ ਚੱਕੋ।
ਮੰਮੀ ਕਿਉਂ ਨਹੀਂ ਚੱਕਦੇ?
ਮੰਮੀ ਵਿਚਾਰੀ ਹੁਣ ਡਾਈਟਿੰਗ ਤੇ ਆ।
ਓ ਮਾਈ ਗॉड, mummy only water. Mummy ਹੈਗੇ ਡਾਈਟਿੰਗ ਤੇ
ਮੰਮੀ ਪਤਲੀ ਹੋ ਗਈ ਅੱਗੇ ਨਾਲੋਂ, ਪਤਲੇ ਹੋ ਗਏ।
ਹੈ ਯਾ ਫਰਕ ਤੇ
ਵਧੀਆ, ਮੈਨੂੰ ਬਹੁਤ ਚੰਗਾ ਲੱਗਦਾ।
ਅੱਛੀ ਬਾਤ ਹੈ।
ਹੋਰ।
ਸੋਹਣੀ ਚੀਜ਼ ਦਿਖਾਉਣੇ ਤੁਹਾਨੂੰ ਆ ਨਾ, ਲੈਟ ਆ, ਲੈਟ ਦੇ ਉੱਤੇ ਨਾ ਆ ਕਿਹਦਾ ਆਲਣਾ ਪਾਇਆ ਹੋਇਆ ਨਾਨੂ ਜੀ ਉੱਪਰ? ਘੁੱਗੀ ਦਾ।
ਚਲੋ ਲਾਇਆ ਨਹੀਂ ਹਨਾ ਇਹਨਾਂ ਨੇ।
ਵੇਖ ਲਓ, ਨਾਨੂ ਜੀ ਕਹਿੰਦੇ ਲਾਇਆ ਨੀ। ਘੁੱਗੀ ਨੇ ਕਿੰਨੇ ਵਾਰੀ ਆਂਡੇ ਦੇ ਦੇ ਨਾਨੂ ਜੀ ਇੱਥੇ? ਘੁੱਗੀ ਨੇ ਕਿੰਨੇ ਵਾਰ ਆਂਡੇ ਦੇ ਦੇ ਆ? ਲਓ, ਚਾਰ ਵਾਰੀ ਆਂਡੇ ਦੇ ਦੇ। ਆਲਣਾ ਹੋਵੇ ਤਾਂ ਹੋਵੇ ਯਾਰ ਹਨਾ।
ਕਿ ਉਹ ਵੇਖੋ ਕਿੱਡਾ ਸੋਹਣਾ ਹਨਾ ਉੱਤੇ।
ਉੱਤੇ ਆਲਣਾ ਸੋਹਣਾ ਵੀ ਕਿੱਡਾ ਲੱਗਦਾ ਪਿਆ ਕਿ ਇਦਾਂ ਕਰਕੇ ਪਾਇਆ ਹੋਇਆ ਸਾਰਾ। ਇਹ ਕੁਦਰਤ ਹੀ ਹੈ। ਹੁਣ ਅੱਗੇ ਆਪਾਂ ਗੱਲ ਕਰਦੇ ਹਾਂ। ਲਓ ਜੀ, ਹੁਣ ਆਪਾਂ ਨਾਨੂ ਨੂੰ ਦਿਖਾਈਏ ਸਮਾਨ ਜਿਹੜਾ ਆਪਾਂ ਸ਼੍ਰੀ ਹਜ਼ੂਰ ਸਾਹਿਬ ਤੋਂ ਲੈ ਕੇ ਆਏ।
ਸਾਰਿਆਂ ਤੋਂ ਪਹਿਲਾਂ ਤਾਂ ਤੈਨੂੰ ਬਹੁਤ ਬਹੁਤ ਵਧਾਈ ਹੋਵੇ ਆਪਣੀ ਜਿਹੜੀ ਯਾਤਰਾ ਕਰਨ ਦਾ।
ਕਾਹਦੀ? ਹਾਂ, ਧੰਨਵਾਦ ਤੁਹਾਡਾ। ਯਾਤਰਾ ਇੰਨੀ ਕੁ, ਨਾਨੂ ਉੱਥੇ ਇੰਨਾ ਜੀ ਲੱਗਦਾ ਨਾ, ਉਹਨੂੰ ਜੀ ਨਹੀਂ ਕਰਦਾ ਉੱਥੋਂ।
ਹਾਂ, ਤੁਸੀਂ ਇਕੱਲਿਆਂ ਨੇ ਯਾਤਰਾ ਨਹੀਂ ਕੀਤੀ, ਨਾਲ ਲੱਖਾਂ ਹੀ ਲੋਕਾਂ ਨੇ ਯਾਤਰਾ ਕੀਤੀ।
ਹਾਂ, ਬੜੇ ਮੈਸੇਜ ਆਏ ਕਿ ਵੀਰੇ ਅਸੀਂ ਤੁਹਾਡੇ ਨਾਲ ਬੜਾ ਵਧੀਆ ਤਰੀਕੇ ਨਾਲ ਤੁਸੀਂ ਦਿਖਾਇਆ ਕਿ ਸਾਡੇ ਵੀ ਤੁਸੀਂ ਸਾਰਿਆਂ ਦੇ ਨਾਲ ਹੀ ਦਰਸ਼ਨ ਕਰਾਤੇ।
ਇੰਨਾ ਜ਼ਿਆਦਾ
ਤੇ ਸਹੀ ਗੱਲ ਆ ਇਹ
ਹਨਾ।
ਪਹਿਲੀ ਵਾਰ ਇਹੋ ਜਿਹੀ ਯਾਤਰਾ ਵੇਖੀ ਆਈ।
ਆ ਚੱਲ ਵਧੀਆ, ਮਾਲਕ ਨੇ ਹਨਾ ਕਿ ਤੁਹਾਡੀ ਵੀ ਸਾਰਿਆਂ ਦੀ ਨਾਲ ਹੀ ਯਾਤਰਾ ਹੋ ਗਈ ਘਰੇ ਬੈਠਿਆਂ ਦੀ ਹੈ, ਤੁਸੀਂ
ਸਾਰਿਆਂ ਨੇ ਦਰਸ਼ਨ
ਹਾਂ,
ਸਾਰਿਆਂ ਨੇ ਦਰਸ਼ਨ ਕਰ ਲਏ।
ਅਸੀਂ ਰੋਜ਼ ਸਾਨੂੰ ਚਾਅ ਬੜਾ ਹੁੰਦਾ ਸੀ ਵੀ ਅੱਜ ਕਿਹੜਾ ਬਲੌਗ ਆਊ, ਤੇ ਰੋਜ਼ ਇਹ ਆਉਣਾ, ਫਿਰ
ਬਿਲਕੁਲ ਬਿਲਕੁਲ।
ਅੱਜ ਕਿਹੜੇ ਗੁਰੂ ਘਰ ਜਾਣਗੇ, ਅੱਜ ਕਿਹੜੇ
ਦੂਜੀ ਵਾਰੀ ਕਹਿਣਾ ਫੇਰ ਹੋਰ ਨਵਾਂ ਕਿਹੜਾ ਗੁਰਦੁਆਰਾ ਦਿਖਾਉਣਗੇ, ਕਿਹੜੇ ਗੁਰਦੁਆਰੇ ਦੇ ਦਰਸ਼ਨ ਕਰਾਉਣਗੇ।
ਯਾ।
ਇੰਨੀ ਖੁਸ਼ੀ ਹੋਣੀ ਦਰਸ਼ਨ ਕਰਕੇ ਬਹੁਤ।
ਸੋ ਚੱਲ ਵਧੀਆ, ਮਾਲਕ ਹੀ ਆ ਦਿਖਾਉਣਾ। ਸੋ ਚਲੋ ਜੀ, ਹੁਣ ਆਪਾਂ ਸਮਾਨ ਕੱਢਦੇ ਸਭ ਤੋਂ ਪਹਿਲੇ।
ਵਾਹ ਬਈ ਵਾਹ।
ਇਹ ਨਾਨੂ ਜੀ, ਇਹ ਨਾਨੂ ਜੀ ਉਹ ਹਜੂਰੀਆ।
ਅੱਛਾ, ਠੀਕ ਆ, ਵਾਹ ਜੀ ਵਾਹ।
ਆਏ ਆਏ ਆਏ, ਕਿੰਨਾ ਸੁੰਦਰ, ਅਤੀ
ਲਓ ਨਾਨੂ ਜੀ,
ਠੀਕ ਆ।
ਸੁੰਦਰ। ਪੜੋ
ਇਹ ਨਾ ਧੋ ਕੇ ਹੋਰ ਮੁਲਾਇਮ ਹੋ ਜਾਊਗਾ।
ਐ ਨਾਨੂ ਜੀ ਲੈ ਕੇ ਦਿਖਾਓ ਇੱਕ ਵਾਰੀ।
ਪਾ ਗਲ ਚ ਪਾਓ।
ਹਾਂ, ਠੀਕ ਆ।
ਨਹੀਂ ਗੱਲ ਬਹੁਤ ਠੀਕ ਆ, ਨਹੀਂ ਨਹੀਂ ऐसे नहीं बात बनेगी, आपको लेकर दिखाना पड़ेगा।
ਕਟਾ
ਹਾਂ, ਉਧਰ ਉਧਰ ਬਹੁਤ ਚੱਲਦੇ ਆ ਨਾ।
ਹਰਮਨ ਮੇਰੀ ਲੈ ਕੇ ਚੱਲ।
ਪਾ ਕੇ ਆਇਆ ਕਿਤੇ।
ਹਾਂ,
ਨਹੀਂ ਨਾਨੂ ਜੀ, ਇਹਨੂੰ ਸਿੱਧਾ ਰੱਖਿਆ ਕਰਿਓ ਆ ਨਾ, ਆ ਆ ਜਿਹੜੇ ਪਾਸੇ ਉਹ ਤਰੀਕੇ ਦੇ ਨਾਲ ਚੱਲ।
ਹੋ ਗਿਆ। ਹਾਂ ਹਾਂ, ਬਹੁਤ ਸੋਹਣਾ, ਬਹੁਤ ਸੋਹਣਾ।
ਸੋਹਣਾ ਨਾ ਰੰਗ ਵੀ ਪਸੰਦ ਆਇਆ।
ਹਾਂ, ਬਹੁਤ ਸੋਹਣਾ।
ਲਓ ਜੀ, thank you. ਇਹ ਬਾਸ, ਵਾਹ ਜੀ ਵਾਹ। ਸੋ ਨੈਕਸਟ ਪਲੀਜ਼। ਵਾਹ ਜੀ ਵਾਹ, ਲੋ ਟੀ-ਸ਼ਰਟ ਇਹ ਹੈ ਏਕਮ ਵਾਸਤੇ।
ਓ ਵਾਹ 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 ਵਾਹ,
ਵਾਹ ਜੀ ਵਾਹ,
ਅੱਛਾ, ਠੀਕ ਆ।
ਓਏ ਨਿਸ਼ਾਨ ਸਾਹਿਬ ਕਿੰਨਾ ਸੋਹਣਾ ਝੰਡੇ ਦਾ ਬਣਿਆ ਹੋਇਆ।
ਤੂੰ ਵੀ ਪਾ ਕੇ ਦਿਖਾ ਦੇ ਯਾਰ। ਆ ਜੂਗੀ ਪੂਰੀ, ਆ ਜੂਗੀ ਨਾ?
ਆਇਓ ਕੀ ਆ ਜਾਣੀ।
ਹੈ ਆ ਯਾਰ, ਵੈ ਸ਼ੁਕਰ ਹੈ ਸਾਨੂੰ ਤਾਂ ਹੀ ਇਹਦਾ ਸਾਈਜ਼ ਨਾ ਉਹ ਇਹ ਗੱਲ ਛੋਟੇ ਜਿਹੇ ਦਾ ਕੱਦ ਹੀ ਬਾਹਲੀ ਛੇਤੀ ਵੱਧ ਗਿਆ। ਸੋਹਣੀ ਹੈ ਨਾ ਨਾਨੀ? ਸੋ ਇਹ ਦੁਪੱਟਾ ਨਾਨੀ ਜੀ ਕੇ ਲਈ।
ਓਏ ਕਿੰਨਾ ਸੋਹਣਾ,
ਇਹ ਪਤਾ ਕੀ ਹੁੰਦਾ, ਇਹ ਨਿਸ਼ਾਨੀਆਂ ਹੁੰਦੀਆਂ ਕਿ ਆਪਾਂ ਹਨਾ ਨਾਨੀ, ਜਿਵੇਂ ਹੁਣ ਤੁਸੀਂ ਲਾਓਗੇ ਤੇ
ਹੂੰ।
ਹਾਂ,
ਤੁਹਾਨੂੰ ਯਾਦ ਆਊਗਾ ਕਿ ਹਨਾ ਏਦਾਂ ਕਰਕੇ ਹਜ਼ੂਰ ਸਾਹਿਬ ਤੋਂ ਲੈ ਕੇ ਆਏ।
ਹਾਂ, ਵੀ ਉਹ ਉੱਥੋਂ ਲਿਆ ਸੀਗਾ।
ਇਹ ਨਿਸ਼ਾਨੀਆਂ ਹੁੰਦੀਆਂ, ਭਾਵੇਂ ਛੋਟੀ ਚੀਜ਼ ਆ ਭਾਵੇਂ ਵੱਡੀ ਤੋਂ ਵੱਡੀ ਚੀਜ਼ ਆ ਹਨਾ।
ਬਹੁਤ ਵਧੀਆ।
ਨਾਨੀ ਲੈ ਕੇ ਦਿਖਾਓ
ਘਰੋਂ ਆਈ ਆ।
ਅੱਛਾ,
ਘਰੇ ਘੁਰੇ ਲੈਣ ਨੂੰ ਤਾਂ ਹੀ, ਕਿਉਂਕਿ ਆਉਣ ਜਾਣ ਨੂੰ ਤਾਂ ਨਾਨੀ ਕੋਲੇ ਸੂਟਾਂ ਦਾ ਕੋਈ ਅੰਤ ਨਹੀਂ।
ਨਹੀਂ ਬਹੁਤ ਹੌਲੀ ਕਿੰਨੀ ਆ।
ਨਾਨੀ ਹੌਲੀ ਕਿੰਨੀ ਸੋਹਣਾ ਸੋਹਣਾ ਚੁੰਨੀ ਹੌਲੀ। ਹਾਂ, ਵੈਰੀ ਵੈਰੀ ਕਿੱਡੇ ਬਿਊਟੀਫੁਲ ਹੋ ਗਏ ਨਾ।
ਨਹੀਂ ਬਹੁਤ
ਸੋ ਨਾਨੂ ਜੀ ਆ ਇੱਕ ਤੁਹਾਡੇ ਲਈ ਆ ਲੈ ਗਿਆ।
ਵਾਹ।
ਹੋਰ ਵੀ ਹੈ ਕੁਛ?
ਇਹ ਤੇਰੀਆਂ ਮਾਮੀਆਂ ਵਾਸਤੇ, ਦੋਵਾਂ ਵਾਸਤੇ।
ਹਾਂ, ਇਹ ਆ ਆਪਾਂ ਜਿਹੜੀਆਂ ਚੂੜੀਆਂ ਲਈਆਂ, ਇੱਕ ਇੱਕ ਅਮਨ ਮਾਮੀ ਵਾਸਤੇ, ਇੱਕ ਨਵੂ ਮਾਮੀ ਵਾਸਤੇ।
ਇੱਕ ਅਮਨ ਅਮਨ ਮਾਮੀ ਵਾਸਤੇ, ਇੱਕ
ਲਓ ਜੀ, ਕੋਲੇ ਕਰਕੇ ਦਿਖਾ ਦਿੱਤੇ ਆ। ਗੋਲਡ, ਪਿਓਰ ਗੋਲਡ।
ਵਾਹ ਬਈ,
ਕਿੰਨੇ ਕਿੰਨੇ ਤੋਲੇ ਦੀਆਂ?
ਦੋ ਚਾਰ ਤੋਲੇ ਤਾਂ ਹੋਣਗੇ ਹੀ।
ਪ੍ਰਸ਼ਾਦ ਰਹਿ ਗਿਆ ਹੁਣ।
ਆ ਪ੍ਰਸ਼ਾਦ ਤੇ ਸਰੂਪ।
ਵਾਹ ਬਈ ਵਾਹ ਵਾਹ ਵਾਹ, thank you.
ਲਓ ਜੀ, ਬਾ ਇੰਨੀਆਂ ਕੁ ਚੀਜ਼ਾਂ ਹੀ ਥੋੜਾ ਥੋੜਾ ਕਰਕੇ ਸਮਾਨ ਸਾਰਿਆਂ ਵਾਸਤੇ।
ਆਹੀ ਬਹੁਤ ਕੁਛ ਆ ਪੁੱਤ, ਬਹੁਤ ਲੱਖ ਮਣਾ ਸਾਨੂੰ ਵਿੱਚ ਬਾਹਲੀ ਵਧੀਆ।
ਤੋ ਗੁਰੂ ਘਰ ਦਾ ਪ੍ਰਸ਼ਾਦ ਦਾ ਤੇ ਸਰੋਪਾ ਹੈ। ਤੇ ਮਾਲਕ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਚਲੋ ਨਾਨੂ ਜੀ, ਅਸੀਂ ਚੱਲੇ ਫਿਰ। ਹੈਂ
ਉਹ ਬਾਹਰ ਹੀ ਨਹੀਂ ਆਉਂਦੇ ਪਏ।
ਚੱਲੇ ਸ਼ਗਨ ਰਹਿਣ ਚੱਲੇ ਹੀ ਅਸੀਂ ਫਿਰ ਹੈਂ।
ਹੈਂ?
ਚਲੋ ਉਹਦੀ ਤਾਂ ਐਵੇਂ ਅੰਦਰ ਕੀ ਕਰ ਰਹੇ ਆ ਯਾਰ।
ਹਾਂ।
ਪਤਾ ਨਹੀਂ ਕੀ ਕਰਦੇ ਅੰਦਰ।
ਨਹੀਂ, ਆਪਾਂ ਲੈਣਾ ਤਾਂ ਨਹੀਂ ਗਾਣਾ।
ਨਹੀਂ, ਉਹ ਐਵੇਂ ਸ਼ਗਨ ਸ਼ੁਗਨ ਨਾ ਦੇਣਾ। ਨਹੀਂ, ਕੋਈ ਨਾ, ਕੋਈ ਨਾ, ਸ਼ਗਨ ਸ਼ੁਗਨ ਰਹਿਣ ਦਿਓ, ਕੋਈ ਨਾ।
ਹਾਂ।
ਨਹੀਂ, ਨਹੀਂ ਦੇਣਾ ਹੀਰੇ, ਸ਼ਗਨ ਸੁਗਨ ਨਹੀਂ ਦੇਣਾ।
ਇਹ ਤਾਂ ਸੀਰੀਅਸ ਲੈ ਗਿਆ। ਸੀਰੀਅਸ
ਉਹ ਨਾ ਨੋ ਨਾਨੀ ਜੀ, ਇੱਧਰ ਵੇਖੋ, ਵਾਟਰ ਵਾਟਰ ਹੋਈ ਗਈ, ਡਰਿੰਕਿੰਗ ਵਾਟਰ
ਤੁਹਾਨੂੰ ਨਹੀਂ ਪਿਆਸ ਲੱਗੀ?
ਲੱਗੀ ਹੈ।
ਹੈ ਹੈ ਕਿਵੇਂ ਕਿਵੇਂ?
ਰਹਿਣ ਦੋ, ਕੋਈ ਨਾ।
ਕੋਈ ਨਾ, ਲੈ ਵੀਰੇ ਤੂੰ ਵੀ ਲੈ।
ਨਹੀਂ ਨਹੀਂ ਨਹੀਂ
ਨਹੀਂ, ਫੜ ਤੂੰ, ਕੋਈ ਨਹੀਂ, ਫੜ, ਕੋਈ ਨਾ ਤੂੰ।
ਨਹੀਂ, ਰਹਿਣ ਦੋ, ਫੜਾ ਦੋ ਹੁਣ।
ਨਹੀਂ ਨਹੀਂ ਰਹਿਣਾ।
ਮੈਂ ਫੋਟੋ ਖਿੱਚੀ ਜਾਵੇ।
ਲੈ ਨਾਨੀ ਬੜੇ ਸਕੀਮੀ ਆ। हमको भी ਸ਼ਗਨ ਮਿਲ ਗਿਆ, ਹੀਰੇ को भी ਸ਼ਗਨ ਮਿਲਾ। Thank you ਯਾਰ, thank you ਮਮਾ।
ਚਲੋ ਅੱਜ ਤੁਹਾਨੂੰ ਨਹੀਂ ਮਿਲਣਾ।
ਚਲ ਕੋਈ ਨੀ, ਮੇਰੇ ਪੁੱਤਾਂ ਨੂੰ ਮਿਲ ਗਿਆ, ਇੰਨਾ ਹੀ ਬਹੁਤ। ਚਲ, ਤੂੰ ਤਾਂ ਨੀ ਪੀਣਾ ਪਾਣੀ ਹੀਰੇ?
ਨਹੀਂ ਨਹੀਂ, ਬਸ।
ਪੀ ਲਾ।
ਚਲੋ ਠੀਕ ਹੈ ਜੀ, ਬਾਏ ਬਾਏ।
ਚਲੋ ਠੀਕ ਆ, ਬਾਈ ਜੀ, ਚੱਲੀਏ ਘਰੇ। ਥੱਕ ਤਾਂ ਨਹੀਂ ਗਏ? ਫੜਾ ਦਈਏ ਯਾਰ ਹੁਣ ਇਹਨਾਂ ਨੂੰ, ਗਰਮੀ ਬਹੁਤ, ਹੁਣ ਇਹਨਾਂ ਨੂੰ ਗੱਡੀ ਫੜਾ ਦਈਏ ਮੈਂ ਕਹਿੰਦਾ।
ਨਹੀਂ,
ਦੱਸੋ, ਗੱਡੀ ਜਾਣਾ ਕਿ ਮੋਟਰਸਾਈਕਲ ਤੇ?
ਜਿਵੇਂ ਥੋੜੀ ਖੁਸ਼ੀ ਹੈ।
ਤੁਸੀਂ ਦੱਸੋ ਕਾਹਤੇ ਜਾਣਾ?
ਚਲ ਗੱਡੀ ਚਲਾਈ ਨਹੀਂ।
ਲੈ ਡੈਡੀ ਗੱਡੀ ਤੇ ਜਾਣਗੇ, ਮੈਂ ਤੇ ਹੀਰਾ।
ਕੋਈ ਤਾਂ ਹਾਂ, ਚਲੋ ਆ ਜਾਓ।
ਚੰਗਾ ਜੀ।
Bye bye.